ਸਾਈ ਧਾਮ ਫ਼ੂਡ ਬੈਂਕ ਨੂੰ ਹਾਲ ਹੀ ਵਿੱਚ ਵੱਡੇ ਪੱਧਰ ਤੇ ਫਰੈਸ਼ ਪ੍ਰੋਡਿਊਸ ਦੀ ਆਮਦ ਹੋਈ, ਜਿਸ ਨੂੰ ਲੋੜਵੰਦਾਂ ਤੱਕ ਪਹੁੰਚਾਉਣ ਦੇ ਮੰਤਵ ਨਾਲ ਫ਼ੂਡ ਬੈਂਕ ਵੱਲੋਂ ਹੋਰ ਲੋਕ ਭਲਾਈ ਅਤੇ ਧਾਰਮਿਕ ਸੰਸਥਾਵਾਂ ਨਾਲ ਰਲ ਕੇ ਖੇਤਰ ਦੀਆਂ ਵੱਖ-ਵੱਖ ਥਾਵਾਂ ਤੇ ਭੋਜਨ ਵੰਡਿਆ ਗਿਆ।
ਸਾਡੇ ਕੋਲ ਮਾਲਕ ਦੀ ਕਿਰਪਾ ਨਾਲ ਸਾਡੇ ਕੋਲ ਕੰਟੇਨਰਸ ਤੇ ਕੰਟੇਨਰਸ ਆਉਣੀ ਸ਼ੁਰੂ ਹੋਏ। ਬੱਚਿਆਂ ਨੇ ਰੌਲਾ ਪਾਇਆ ਵੀ ਸਾਡੇ ਕੋਲ ਜਗ੍ਹਾ ਹੀ ਨਹੀਂ ਹੈਗੀ, ਤੇ ਬੱਚਿਆਂ ਨੂੰ ਬੇਨਤੀ ਕੀਤੀ, ਪੁੱਤਰ, ਇੱਕ ਗੱਲ ਸੋਚ ਲਓ, ਇਹਦਾ ਮਤਲਬ ਮਾਲਕ ਤੁਹਾਨੂੰ ਚਾਹੁੰਦਾ ਹੈ ਕਿ ਤੁਸੀਂ ਕੋਈ ਵੱਖ ਰਸਤਾ ਕੱਢੋ। ਰੋਟੀ ਬਹਿ ਕੇ ਸਾਰੇ ਹੀ ਖਾਂਦੇ ਨੇ, ਪਹੁੰਚਾਣੀ ਕਿਸ ਤਰ੍ਹਾਂ? ਉੱਥੇ ਫਿਰ ਅਸੀਂ ਇੱਕ ਦਿਨ ਬਹਿ ਕੇ ਰਾਤੀ ਆਪਣੇ ਜਿੰਨੇ ਸਰਕਲ ਸੀਗੇ ਸਭ ਨੂੰ ਪੁੱਛਿਆ। ਡਾਊਨਟਾਊਨ ਟੋਰਾਂਟੋ, ਉੱਥੇ ਹੁਣ ਸਾਡਾ ਦੂਜਾ ਬਾਜ਼ਾਰ ਲੱਗ ਕੇ ਹੁਣ ਹਟਿਆ 2 ਹਫ਼ਤਿਆਂ ਦੇ ਅੰਦਰ ਇਹ ਲੱਗਿਆ। ਕੱਲ੍ਹ ਏਕੌਨ ਪਲੇਸ ਸੀਗਾ, ਇੱਕ ਹੋਰ ਮਿਸੀਸਾਗਾ ਡੇਅਰੀ ਦੇ ਉੱਤੇ, ਕੋਲੰਬਸ ਦੇ ਉੱਤੇ ਲੱਗਿਆ ਹੋਇਆ ਹੈ, ਸਾਡੀ ਆਪਣੀ ਯੂਨਿਟ ਤੇ ਲੱਗਿਆ। ਇਹ ਸ਼ੁਰੂਆਤ ਹੋਈ ਹੈ।
ਸਾਈ ਧਾਮ ਫ਼ੂਡ ਬੈਂਕ ਦੇ ਡਾਇਰੈਕਟਰ ਵਿਸ਼ਾਲ ਖੰਨਾ ਮੁਤਾਬਿਕ ਪਿਛਲੇ ਹਫ਼ਤੇ ਤੋਂ ਲੈ ਕੇ ਅੱਜ ਤੱਕ ਉਹਨਾਂ ਹਜ਼ਾਰਾਂ ਪਰਿਵਾਰਾਂ ਨੇ ਇਸ ਉਪਰਾਲੇ ਦਾ ਲਾਹਾ ਲਿਆ, ਜੋ ਅਸਮਾਨ ਛੂੰਹਦੀ ਮਹਿੰਗਾਈ ਵਿੱਚ ਇਹ ਤਾਜ਼ਾ ਭੋਜਨ ਖਰੀਦਣ ਤੋਂ ਅਸਮਰੱਥ ਸਨ।
ਇਹ ਜੇ ਸਿਰਫ ਇਸ ਹਫਤੇ ਦੀ ਗੱਲ ਕਰੀਏ ਤਾਂ ਚਾਰ ਕੰਟੇਨਰ ਇਸ ਹਫਤੇ ਹਫਤੇ ਸਾਡੇ ਕੋਲ ਐਵਰੇਜ ਹਫਤੇ ਦੇ ਅੰਦਰ ਦੋ ਕੰਟੇਨਰ ਆ ਰਹੇ ਸੀਗੇ ਸਾਡੇ ਕੋਲ। ਅਸੀਂ ਇਹਨੂੰ ਚੱਕ ਕੇ ਅਸੀਂ ਇਹਨੂੰ ਕਿਹਾ ਕਿ ਬਈ ਸਾਡੇ ਕੋਲ ਇਹਨੂੰ ਪਹੁੰਚਾਉਣਾ ਹੈ, ਬਸ ਰਸਤਾ ਲੱਭੀਏ, ਨਵੀਆਂ ਰਾਹਾਂ ਲੱਭੀਏ, ਲੋਕਾਂ ਤੱਕ ਪਹੁੰਚੀਏ ਕਿ ਜਿਹੜਾ ਆਮ ਐਵਰੇਜ ਬੰਦਾ ਹੈ, ਉਹ ਕਹਿੰਦਾ ਮੇਰੇ ਤੋਂ ਦੋ ਸ਼ਿਮਲਾ ਮਿਰਚ ਖਰੀਦਣ ਦੇ $5 ਨੇ, ਜੇ ਮੈਂ ਲੈਟਸ ਲੈਣੀ ਹੈ ਤਾਂ $4 ਪੈ ਰਹੇ ਨੇ, ਕੀ ਇਹ ਖਰੀਦਣੇ ਨੇ। ਮਤਲਬ ਬੰਦੇ ਦੀ ਬੱਸ ਤੋਂ ਬਾਹਰ ਹੋਈ ਪਈ ਹੈ। ਤੇ ਜਿਹੜਾ ਆਮ ਬੰਦਾ ਹੈ, ਜਿਹਨੇ ਅਸੀਂ ਕਹਿੰਦੇ ਆ ਬਈ ਤੁਸੀਂ ਫਰੈਸ਼ ਪ੍ਰੋਡਿਊਸ ਖਾਓ, ਤੁਹਾਡੀ ਸਿਹਤ ਵਾਸਤੇ ਅੱਛਾ, ਉਹ ਕਿੱਥੋਂ ਲਊਗਾ?
ਸੰਸਥਾ ਵਿੱਚ ਐਡਮਿਨਿਸਟ੍ਰੇਟਰ ਵਜੋਂ ਕੰਮ ਕਰਦੇ ਸੁਲਭ ਮਹਾਜਨ ਦੱਸਦੇ ਹਨ ਕਿ ਵੰਡਿਆ ਜਾ ਰਿਹਾ ਸਮਾਨ ਕਿਸੇ ਵੀ ਪਰਿਵਾਰ ਲਈ ਮੁੱਢਲੀ ਲੋੜ ਹੋ ਸਕਦਾ ਹੈ।
ਸਮਾਨ ਜਿਹੜਾ ਵੱਖਰਾ ਵੱਖਰਾ ਸਾਡੇ ਕੋਲ ਆਉਂਦਾ, ਜਿਵੇਂ we have bell peppers, we have cucumbers, we have all these things like tomatoes, fresh tomatoes, lettuce ਹੈ ਸਾਡੇ ਕੋਲ, ਜਿਵੇਂ all the other produce also we have, ਤਾਂ ਕਿ the maximum variety we offer to people so that the kids can love such kind of food on their plates. So that is our motive, well, that's our intention.
ਇਸ ਕਾਰਜ ਦਾ ਹਿੱਸਾ ਬਣਨ ਤੇ Canadian and African Women Aid Organisation ਨੇ ਸੰਤੁਸ਼ਟੀ ਜ਼ਾਹਰ ਕੀਤੀ।
Yeah, with our connection with Sai Dham Food Bank, in partnership with them, they are supplying us with this to reach our own community. The black community are profiting from what the Sai Dham Food Bank is doing. They provide us with all this stuff, fresh potato, cucumber, tomato that the African people really like, the bell pepper, the pizza, the fresh fruits and vegetables. We have them here every single week to have an open market to serve our community.
ਇਸ ਤੋਂ ਇਲਾਵਾ ਅਸੀਂ ਹਾਲ ਹੀ ਵਿੱਚ ਫੂਡ ਬੈਂਕ ਕੈਨੇਡਾ ਦੇ ਇੱਕ ਸਰਵੇ ਦੇ ਅੰਕੜਿਆਂ ਬਾਰੇ ਵੀ ਗੱਲਬਾਤ ਕੀਤੀ, ਜਿਨ੍ਹਾਂ ਮੁਤਾਬਿਕ 35% ਕੈਨੇਡੀਅਨਸ ਦੇ ਵਿੱਤੀ ਤੌਰ ਤੇ ਹਾਲਾਤ 3 ਮਹੀਨੇ ਪਹਿਲਾਂ ਨਾਲੋਂ ਹੋਰ ਵਿਗੜ ਗਏ ਹਨ ਅਤੇ ਵੱਧ ਰਹੀ ਮਹਿੰਗਾਈ ਦਰਮਿਆਨ ਫੂਡ ਬੈਂਕਸ ਉੱਪਰ ਨਿਰਭਰ ਹੋਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਵੀ ਵੱਡਾ ਇਜ਼ਾਫਾ ਦਰਜ ਕੀਤਾ ਗਿਆ ਹੈ।
ਜਿਹੜੇ ਤੁਸੀਂ ਲੋਕਾਂ 'ਚ ਜਿਹੜੇ ਸਾਡੇ ਨਾਲ ਜੁੜ ਰਹੇ ਹੈ, ਸਾਡੀ ਸਰਵਿਸਿਜ਼ ਜਿਹੜੇ ਲੈ ਰਹੇ ਨੇ, right after COVID, every year by year we are seeing ਕਿ ਸਾਡੇ ਕੋਲ ਐਵਰੀ ਈਅਰ ਔਨ ਈਅਰ 50% ਲੋਕ ਜ਼ਿਆਦਾ ਜ਼ਿਆਦਾ ਇਜ਼ਾਫਾ ਹੋ ਰਿਹਾ ਲੋਕਾਂ ਦਾ who are taking our services, which is unfortunate ਕਿ ਇਸ ਦੇਸ਼ 'ਚ ਇੰਨੀ ਜ਼ਿਆਦਾ ਲੋਕਾਂ the grocery prices are very high, the rents are very high and the salaries are not increasing ਉਹਦੇ ਮੁਤਾਬਿਕ ਜਿੰਨਾ ਖਰਚਾ ਵੱਧ ਰਿਹਾ।
ਫੂਡ ਬੈਂਕਸ ਕੈਨੇਡਾ ਨੇ ਭੋਜਨ ਦੀ ਵੱਧ ਰਹੀ ਮੰਗ ਅਤੇ ਬੇਕਾਬੂ ਮਹਿੰਗਾਈ ਬਾਰੇ ਸਰਕਾਰ ਅਤੇ ਭਾਈਚਾਰੇ ਨੂੰ ਤੁਰੰਤ ਨਜ਼ਰਸਾਨੀ ਕਰਨ ਦੀ ਅਪੀਲ ਕੀਤੀ ਹੈ। Sukhpal Singh Aulakh, Omni News, Brampton.